ਵਿਸ਼ਵ ਦੀ ਨੰਬਰ 1 ਟੈਨਿਸ ਖਿਡਾਰਨ ਸੇਰੇਨਾ ਵਿਲੀਅਮਸ ਨੇ ਵਿੰਬਲਡਨ ਗ੍ਰੈਂਡ ਸਲੈਮ ਦੇ ਫਾਈਨਲ 'ਚ ਐਂਟਰੀ ਕਰ ਲਈ ਹੈ। ਫਾਈਨਲ 'ਚ 6 ਵਾਰ ਦੇ ਵਿੰਬਲਡਨ ਚੈਂਪੀਅਨ ਸੇਰੇਨਾ ਦੀ ਟੱਕਰ ਜਰਮਨੀ ਦੀ ਖਿਡਾਰਨ ਐਂਜਲਿਕ ਕਰਬਰ ਨਾਲ ਹੋਵੇਗੀ। ਵੀਰਵਾਰ ਨੂੰ ਖੇਡੇ ਗਏ ਸੈਮੀਫਾਈਨਲ ਮੈਚ ਵਿੱਚ ਸੇਰੇਨਾ ਵਿਲੀਅਮਸ ਨੇ ਰੂਸ ਦੀ ਐਲੀਨਾ ਵੈਸਨੀਨਾ ਨੂੰ ਮਾਤ ਦਿੱਤੀ। ਸੇਰੇਨਾ ਵਿਲੀਅਮਸ ਨੇ ਸੈਮੀਫਾਈਨਲ ਮੈਚ ਵਿੱਚ ਇੱਕ ਤਰਫਾ ਅੰਦਾਜ਼ ਵਿੱਚ ਜਿੱਤ ਹਾਸਲ ਕੀਤੀ। ਸੇਰੇਨਾ ਨੇ ਰੂਸੀ ਖਿਡਾਰਨ ਨੂੰ 48 ਮਿੰਟ 'ਚ ਹੀ ਮਾਤ ਦੇ ਦਿੱਤੀ। ਸੇਰੇਨਾ ਨੇ ਮੈਚ 6-2, 6-0 ਨਾਲ ਆਪਣੇ ਨਾਮ ਕੀਤਾ। ਮੌਜੂਦਾ ਚੈਂਪੀਅਨ ਹੁਣ ਫਾਈਨਲ 'ਚ ਚੌਥੀ ਰੈਂਕਿੰਗ ਵਾਲੀ ਕਰਬਰ ਨਾਲ ਭਿੜੇਗੀ। ਐਂਜਲਿਕ ਕਰਬਰ ਨੇ ਸੈਮੀਫਾਈਨਲ 'ਚ ਸੇਰੇਨਾ ਵਿਲੀਅਮਸ ਦੀ ਵੱਡੀ ਭੈਣ ਵੀਨਸ ਵਿਲੀਅਮਸ ਨੂੰ ਮਾਤ ਦਿੱਤੀ। ਕਰਬਰ ਨੇ 71 ਮਿੰਟ ਤੱਕ ਚੱਲੇ ਮੈਚ 'ਚ ਵੀਨਸ ਵਿਲੀਅਮਸ ਨੂੰ 6-4, 6-4 ਦੇ ਫਰਕ ਨਾਲ ਹਰਾਇਆ। ਹੁਣ ਸੇਰੇਨਾ ਵਿਲੀਅਮਸ ਫਾਈਨਲ 'ਚ ਕਰਬਰ ਖਿਲਾਫ ਆਪਣੀ ਭੈਣ ਨੂੰ ਮਿਲੀ ਹਾਰ ਦਾ ਬਦਲਾ ਲੈਣ ਦੇ ਇਰਾਦੇ ਨਾਲ ਉਤਰੇਗੀ। ਵੀਰਵਾਰ ਦੇ ਦਿਨ ਯੂਰੋ ਕੱਪ 'ਚ ਵੱਡਾ ਉਲਟਫੇਰ ਕਰਦਿਆਂ ਫਰਾਂਸ ਨੇ ਟੂਰਨਾਮੈਂਟ ਦੇ ਫਾਈਨਲ 'ਚ ਐਂਟਰੀ ਕਰ ਲਈ। ਫਰਾਂਸ ਨੇ ਵਿਸ਼ਵ ਚੈਂਪੀਅਨ ਜਰਮਨੀ ਨੂੰ 2-0 ਨਾਲ ਮਾਤ ਦਿੱਤੀ। ਐਂਟਨੀ ਗਰੀਜ਼ਮੈਨ ਦੇ ਕੀਤੇ ਦੋ ਗੋਲਸ ਦੇ ਆਸਰੇ ਫਰਾਂਸ ਨੇ ਜਰਮਨੀ ਨੂੰ ਹਰਾ ਦਿੱਤਾ। ਹੁਣ ਐਤਵਾਰ ਨੂੰ ਹੋਣ ਵਾਲੇ ਫਾਈਨਲ 'ਚ ਫਰਾਂਸ ਦੀ ਟੱਕਰ ਪੁਰਤਗਾਲ ਨਾਲ ਹੋਵੇਗੀ। ਇਸ ਸ਼ਾਨਦਾਰ ਜਿੱਤ ਦੇ ਬਾਅਦ ਗਰੀਜ਼ਮੈਨ ਨੇ ਕਿਹਾ ਕਿ ਉਹ ਜਿੱਤ ਤੋਂ ਖੁਸ਼ ਨੇ, ਪਰ ਹਾਲੇ ਫਾਈਨਲ ਦਾ ਮੈਚ ਬਾਕੀ ਹੈ ਅਤੇ ਫਾਈਨਲ ਤੋਂ ਪਹਿਲਾਂ ਜ਼ਿਆਦਾ ਸੈਲੀਬ੍ਰੇਟ ਨਹੀਂ ਕਰਨਾ ਚਾਹੁੰਦੇ। ਸਾਲ 1958 ਦੇ ਵਿਸ਼ਵ ਕੱਪ ਦੇ ਬਾਅਦ ਇਹ ਫਰਾਂਸ ਦੀ ਜਰਮਨੀ ਖਿਲਾਫ ਕਿਸੇ ਵੀ ਵੱਡੇ ਟੂਰਨਾਮੈਂਟ 'ਚ ਪਹਿਲੀ ਜਿੱਤ ਹੈ। ਵਿੰਬਲਡਨ ਵਿੱਚ ਭਾਰਤੀ ਚੁਣੌਤੀ ਅੱਜ ਉਦੋਂ ਖਤਮ ਹੋ ਗਈ ਜਦੋਂ ਮਿਕਸ ਡਬਲਜ਼ 'ਚ ਲਿਐਂਡਰ ਪੇਸ ਅਤੇ ਮਾਰਟਿਨਾ ਹਿੰਗਸ ਤੀਜੇ ਦੌਰ 'ਚ ਬ੍ਰਿਟੇਨ ਦੇ ਹੀਥਰ ਵਾਟਸਨ ਅਤੇ ਫਿਨਲੈਂਡ ਦੀ ਹੈਨਰੀ ਕੋਟਨੇਨ ਤੋਂ ਹਾਰ ਕੇ ਬਾਹਰ ਹੋ ਗਏ। ਵਾਟਸਨ ਅਤੇ ਕੋਟੀਨੇਨ ਦੀ 16ਵਾਂ ਦਰਜਾ ਪ੍ਰਾਪਤ ਜੋੜੀ ਨੇ 3-6, 6-3, 6-2 ਨਾਲ ਜਿੱਤ ਦਰਜ ਕੀਤੀ। ਪੇਸ ਅਤੇ ਹਿੰਗਸ ਲਈ ਇਹ ਹਾਰ ਇਸ ਲਈ ਸ਼ਰਮਨਾਕ ਰਹੀ ਕਿਉਂਕਿ ਉਹਨਾਂ ਦੀ ਵਿਰੋਧੀ ਜੋੜੀ ਪਹਿਲਾ ਮੈਚ ਇਕੱਠੇ ਖੇਡ ਰਹੀ ਸੀ। ਇਸ ਤੋਂ ਪਹਿਲਾਂ ਭਾਰਤ ਦੀ ਸਾਨੀਆ ਮਿਰਜ਼ਾ ਤੇ ਸਵਿਟਜ਼ਰਲੈਂਡ ਦੀ ਮਾਰਟਿਨਾ ਹਿੰਗਸ ਦਾ ਸਫ਼ਰ ਵੀਰਵਾਰ ਨੂੰ ਸਾਲ ਦੇ ਤੀਜੇ ਗ੍ਰੈਂਡ ਸਲੈਮ ਟੂਰਨਾਮੈਂਟ ਵਿੰਬਲਡਨ ਦੇ ਕੁਆਟਰ ਫਾਈਨਲ ਤੋਂ ਖਤਮ ਹੋ ਗਿਆ। ਮੌਜੂਦਾ ਵਿਜੇਤਾ ਸਾਨੀਆ ਹਿੰਗਸ ਦੀ ਜੋੜੀ ਨੂੰ ਕੁਆਟਰ ਫਾਈਨਲ ਵਿੱਚ ਹੰਗਰੀ ਦੀ ਟੀਮੀਆ ਬਾਬੋਸ ਅਤੇ ਕਾਜ਼ਾਕਿਸਤਾਨ ਦੀ ਯਾਰੋਸਲਾਵ ਨੇ 1 ਘੰਟੇ 8 ਮਿੰਟ ਤੱਕ ਚੱਲੇ ਮੁਕਾਬਲੇ ਸਿੱਧੇ ਸੈੱਟਾਂ 'ਚ 6-2, 6-4 ਨਾਲ ਮਾਤ ਦਿੱਤੀ। ਟੀਮ ਇੰਡੀਆ ਦੇ ਕਪਤਾਨ ਮਹਿੰਦਰ ਸਿੰਘ ਧੋਨੀ ਨੂੰ ਆਪਣੇ ਜਨਮ ਦਿਨ ਦੇ ਉੱਤੇ ਇਸ ਵਾਰ ਖਾਸ ਗਿਫਟ ਮਿਲਿਆ। ਧੋਨੀ ਦੀ ਜ਼ਿੰਦਗੀ ਤੇ ਬਣ ਰਹੀ ਫਿਲਮ MS Dhoni the untold story ਦਾ ਨਵਾਂ ਪੋਸਟਰ ਰਿਲੀਜ਼ ਕੀਤਾ ਗਿਆ ਹੈ। ਫੌਕਸ ਸਟਾਰ ਹਿੰਦੀ ਨੇ ਹੈਪੀ ਬਰਥਡੇ ਮਾਹੀ ਦੇ ਨਾਲ ਇਸ ਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ। ਮੌਜੂਦਾ ਚੈਂਪੀਅਨ ਪਟਨਾ ਪਾਇਰੇਟਸ ਨੇ ਪ੍ਰੋ ਕਬੱਡੀ ਦੇ ਚੌਥੇ ਸੀਜ਼ਨ ਦੇ ਚੌਥੇ ਮੈਚ ਦੇ ਵਿੱਚ ਬੈਂਗਲੁਰੂ ਬੁਲਸ ਨੂੰ 31-25 ਦੇ ਅੰਤਰ ਨਾਲ ਹਰਾ ਦਿੱਤਾ। ਇਹ ਆਪਣੇ ਘਰ ਵਿੱਚ ਇਸ ਸਾਲ ਪਾਇਰੇਟਸ ਦੀ ਪਹਿਲੀ ਅਤੇ ਸੀਜ਼ਨ ਵਿੱਚ ਚੌਥੀ ਲਗਾਤਾਰ ਜਿੱਤ ਹੈ। ਸੀਜ਼ਨ 3 ਦੇ ਵਿੱਚ ਯੂ ਮੁੰਬਾ ਨੂੰ ਹਰਾ ਕੇ ਚੈਂਪੀਅਨ ਬਣਨ ਵਾਲੇ ਪਾਇਰੇਟਸ ਨੇ ਇਸ ਤੋਂ ਪਹਿਲਾਂ ਖੇਡੇ ਗਏ ਆਪਣੇ ਸਾਰੇ ਤਿੰਨ ਮੈਚ ਜਿੱਤੇ ਨੇ।